ਜਕਾਰਾ ਛੱਡਿਆ ਤੇ ਕਹਿੰਦੇ ਹੈ ਅੱਗੋਂ ਜਵਾਬ ਬੜਾ ਤਗੜਾ ਆਇਆ ਇੱਥੇ ਕਰੰਟ ਕਾਫੀ ਲੱਗਦਾ ਮੈਂ ਜੀ ਜਿਨ੍ਹਾਂ ਦਾ ਮਾਂਜਾ ਜੇ ਏਰੀਆ ਦਾ ਵੱਧ ਲੈਂਦਾ ਓਥੇ ਕਰੰਟ ਵੀ ਵੱਧ ਸਾਰਨ ਵੱਧ ਜੇ ਕਾਂਗਰਸੀ ਵਰਕਰਾਂ ਦਾ ਜ਼ਿਆਦਾ ਹੀ ਹੁੰਦੀ ਤਾਂ ਮੈਂ ਜੀ ਇਥੇ ਹਲਕੇ ਚ ਐਸੇ ਗਾਲ ਲਈ ਤਾਂ ਉਹਨਾਂ ਨੂੰ ਕਰੰਟ ਆ ਰਿਹਾ ਐ ਐਸੇ ਕਰੰਟ ਦਾ ਹੀ ਮੈਂ ਕਹਿੰਨਾ ਫਾਇਦਾ ਲਾਓ ਤੇ ਕਿਤੇ ਪਛੜ ਨਾ ਜਾਈਏ ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ ਭਲੇਖਾ ਦਾ ਸਾਨੂੰ ਤੇ ਕੋਈ ਨਹੀਂ ਕਾਢੀ ਦਿੰਦਾ ਤੇ ਤੁਸੀਂ ਹੋਰ ਕੌਣ ਹੈ ਹਾਂ ਮਜੀਤਾ ਹਰਉਂਦੀ ਹੈ ਉਹ ਗੱਲ ਆ ਹਾਂਜੀ ਮਜੀਤਾ ਹਰਉਂਦੀ ਹੈ ਉਹ ਗੱਲ ਆ ਮੇਕੋ 1 ਮਿੰਟ ਇੱਕ ਇੱਕ ਮਿੰਟ ਹਲਕੇ ਦਾ ਭਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ ਉਹ 1 ਮਿੰਟ ਯਾਰ ਖਿਲੋ ਜੋ ਕਾਕਾ ਥੋੜਾ ਡਿਸਪਲਿਨ ਰੱਖ ਲੈ। ਸਟੇਜ ਉੱਤੇ ਬਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਚ ਕੰਮ ਕਰੀ ਜਾਓ। ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਕੋ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਣ ਦੀ ਕੋਸ਼ਿਸ਼ ਕਰ ਰਿਹਾ ਇਹ ਫੇਰ ਵੀ ਤੁਹਾਡੇ ਸਮਝ ਨਹੀਂ ਆਉਂਦਾ ਮੇਰੇ ਤੋਂ ਬਾਅਦ ਆਣਾ ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ مشਕੂਰ ਆ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਜੋ ਜਕਾਰਾ ਛੜਿਆ ਤੇ ਕਹਿੰਦੇ ਹੈ ਅੱਗੋਂ ਜਵਾਬ ਬੜਾ ਤਗੜਾ ਆਇਆ ਇੱਥੇ ਕਰੰਟ ਕਾਫੀ ਲੱਗਦਾ ਮਹ ਜ ਜਿਨ੍ਹਾਂ ਦਾ ਮਾਂਜਾ ਜਿਹਾ ਏਰੀਆ ਦਾ ਵੱਧ ਲੈਂਦਾ ਓ ਉਥੇ ਕਰੰਟ ਵੀ ਵੱਧਦਾ ਸਾਰਿਆਂ ਨੂੰ ਵੱਧ ਜੇ ਕਾਂਗਰਸੀ ਵਰਕਰਾਂ ਦਾ ਜ਼ਿਆਦਾ ਹੀ ਹੁੰਦੀ ਤਾਂ ਮੈਂ ਜਿੱਥੇ ਹਲਕੇ ਚੋਂ ਐਸੇ ਗਾਲ ਨਹੀਂ ਤਾਂ ਉਹਨਾਂ ਨੂੰ ਕਰੰਟ ਆ ਰਿਹਾ ਐਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ ਭਲੇਖਾ ਤੇ ਸਾਨੂੰ ਤੇ ਕੋਈ ਨਹੀਂ ਕਾਢੀ ਦਿੱਤਾ ਤਾਂ ਤੁਸੀਂ ਹੋਰ ਕੌਣ ਹੈ ਹਾਂ ਹਾਂ ਮਜੀਠਾ ਰਹੋਗੇ ਉਹ ਗੱਲ ਆ ਹਾਂਜੀ ਮਜੀਠਾ ਰਹੋਗੇ ਉਹ ਕਾਹਦਾ ਕੰਟਰੀ ਬੁੱਲੇ ਦਾ ਮੈਨੂੰ ਇੱਕ ਮਿੰਟ ਇੱਕ ਮਿੰਟ ਹਲਕੇ ਦਾ ਭਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ ਉਹ ਇੱਕ ਮਿੰਟ ਯਾਰ ਖਲੋ ਜੋ ਕਾਕਾ ਥੋੜਾ ਡਿਸਪਲਾਈਨ ਰੱਖ ਲੈ ਸਟੇਜ ਉੱਤੇ ਮਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ ਨਹੀਂ ਨਹੀਂ ਮਾਈਕ ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਚ ਕੰਮ ਕਰੀਆ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਨਹੀਂ ਤੋ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਜੇ ਨਾਲ ਖਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਣ ਦੀ ਕੋਸ਼ਿਸ਼ ਕਰ ਰਿਹਾ ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ ਮੇਰੇ ਤੋਂ ਬਾਅਦ ਆਣਾ ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ